ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਟਿੱਬੀ ਸਾਹਿਬ, ਜਿਹੜਾ ਹਜੂਰ ਸਾਹਿਬ ਦੇ ਵਿੱਚ ਬਾਬਾ ਬੰਦਾ ਘਾਟ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਨਾਲ ਸਥਿਤ ਹੈ, ਸੁਸ਼ੋਭਿਤ ਹੈ। ਇਸ ਸਥਾਨ ਦਾ ਇਤਿਹਾਸ ਕੁਝ ਇਸ ਪ੍ਰਕਾਰ ਹੈ ਜੀ। ਜਦੋਂ ਮਹਾਰਾਜ ਦੱਖਣ ਵੱਲ ਆਏ, ਸੋ ਦੱਸਿਆ ਜਾ ਰਿਹਾ ਹੈ ਇਸ ਸਥਾਨ ਦਾ ਇਤਿਹਾਸ ਟਿੱਬੀ ਸਾਹਿਬ ਦਾ ਕਿ ਮਹਾਰਾਜ ਦੇ ਨਾਲ ਬਾਈ ਸੌ ਘੁੜਸਵਾਰ ਤੇ ਢਾਈ ਤਿੰਨ ਸੌ ਪੈਦਲ ਫੌਜਾਂ ਸਣੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਪੰਜਾਂ ਪਿਆਰਿਆਂ ਚੋਂ ਇਹਨਾਂ ਦੇ ਨਾਲ ਸਨ। ਸੋ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਦਰਬਾਰ ਸਾਹਿਬ ਦੇ ਵਿੱਚ ਦੇਖਿਆ ਜਾ ਰਿਹਾ ਕਿ ਪੰਜਾਂ ਪਿਆਰਿਆਂ ਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ ਜਿਹੜਾ ਜਿਹੜੇ ਪੁਰਾਤਨ ਸਿੰਘਾਂ ਦਾ ਜਿਹੜਾ ਗੜਵਾ ਇੱਥੇ ਮੌਜੂਦ ਹੈ। ਦਰਸ਼ਨ ਕਰੋ ਪੁਰਾਤਨ ਸਿੰਘਾਂ ਦਾ ਗੜਵਾ ਤੇ ਇਹ ਪੁਰਾਤਨ ਸ਼ਸਤਰ ਤੁਸੀਂ ਦੇਖ ਸਕਦੇ ਹੋ। ਗੁਰਦੁਆਰਾ ਟਿੱਬੀ ਸਾਹਿਬ ਹਜੂਰ ਸਾਹਿਬ ਦੀ ਧਰਤੀ ਨੰਦੇੜ ਦੇ ਵਿੱਚ ਬਾਬਾ ਬੰਦਾ ਘਾਟ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਲੱਗਦੇ ਇਹ ਸਥਾਨ ਸੁਸ਼ੋਭਿਤ ਹੈ ਜੀ। ਮੈਂ ਫੇਰ ਦੁਹਰਾ ਰਿਹਾ, ਤੁਸੀਂ ਦੇਖ ਸਕਦੇ ਹੋ ਪੰਜਾਂ ਪਿਆਰਿਆਂ ਚੋਂ ਭਾਈ ਧਰਮ ਸਿੰਘ ਜੀ ਤੇ ਭਾਈ ਦਇਆ ਸਿੰਘ ਦਾ ਜਿਹੜਾ ਗੜਵਈ ਗੜਵੇ ਪੁਰਾਣੇ ਪੁਰਾਤਨ ਗੜਵੇ ਇੱਥੇ ਮੌਜੂਦ ਹੈ ਜੀ। ਧੰਨਵਾਦ ਜੀ।